ਉਹ ਕਿਸਾਨ ਸਾਡਾ ਸੁਰਿੰਦਰਪਾਲ ਸਿੰਘ, ਪਿੰਡ ਆਕੜੀ ਤੋਂ, ਛੋਟੀ ਜਿਹੀ ਖੇਤੀ ਕਰਨ ਵਾਲਾ ਕਿਸਾਨ, ਆਪਦੇ ਹੱਕਾਂ ਦੀ ਲੜਾਈ ਲੜਦਾ ਲਗਾਤਾਰ ਤੇਰਾਂ ਤੋਂ ਲੈ ਕੇ ਤੇਰਾਂ ਫਰਵਰੀ ਤੋਂ ਲੈ ਕੇ ਅੰਦੋਲਨ ਦਾ ਹਿੱਸਾ ਬਣਿਆ ਹੋਇਆ ਸੀ ਔਰ ਹਰ ਵਾਰ ਅੰਦੋਲਨ ਦੇ ਵਿੱਚ, ਦਿੱਲੀ ਦੇ ਅੰਦੋਲਨ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ, ਇੱਥੇ ਵੀ ਪਾਰਟਿਸਿਪੇਟ ਕਰ ਰਿਹਾ ਸੀ। ਔਰ ਅਗਲੀ ਜਿਹੜੀ ਗੱਲ ਹੈ ਕਿ ਜੋ ਦਿੱਲੀ ਦੇ ਜਾਣ ਦੇ ਮਾਮਲੇ 'ਚ ਸਾਡੇ ਨਾਲ ਇਹਨਾਂ ਬਾਰਡਰਾਂ ਦੇ ਉੱਤੇ ਹਰਿਆਣਾ ਸਰਕਾਰ ਨੇ ਕੀਤਾ ਜਾਂ BJP ਨੇ ਕੀਤਾ, ਉਹ ਸਾਰਾ ਉਸ ਸਾਡੇ ਵੀਰ ਨੇ ਆਪਣੇ ਤਨ ਤੇ ਅੱਖੀ ਦੇਖਿਆ ਤੇ ਹੰਢਾਇਆ। ਔਰ ਦਰਦ ਨੂੰ ਜਿਹਨੇ ਅੱਖੀ ਦੇਖਿਆ ਹੋਵੇ, ਉਹਦੇ ਅੰਦਰ ਉਹ ਦਰਦ ਲੰਬਾ ਸਮਾਂ ਘਰ ਘਰ ਕੇ ਰੱਖਦਾ ਹੈ, ਘਰ ਘਰ ਕੇ ਬੈਠਾ ਸੀ, ਜਿਹਦੇ ਚੋਂ ਜੋ ਜਥੇਬੰਦੀ ਨੇ ਪ੍ਰੋਗਰਾਮ ਦਿੱਤੇ ਸੀ ਕਿ ਅਸੀਂ ਸਵਾਲ ਪੁੱਛਣੇ ਨੇ, BJP ਦੀ ਲੀਡਰਸ਼ਿਪ ਤੋਂ ਸਵਾਲ ਪੁੱਛਣੇ ਨੇ ਕਿ ਭਾਈ ਜੇਕਰ ਤੁਸੀਂ ਸਾਨੂੰ ਦਿੱਲੀ ਜਾ ਕੇ, ਆਪਦੀ ਰਾਜਧਾਨੀ ਦੇ ਵਿੱਚ ਜਾ ਕੇ, ਜਿੱਥੇ ਤੁਸੀਂ ਲੋਕਤੰਤਰ ਦੇ ਨਾਅਰੇ ਮਾਰਦੇ ਹੋ, ਫਿਰ ਵੀ ਤੁਸੀਂ ਸਾਨੂੰ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ, ਰਸਤੇ 'ਚ ਰੋਕ ਲਏ, ਕਿੱਲਾਂ ਲਾ ਲੀਆਂ, ਸਾਡੇ ਤੇ ਅਥਰੂ ਗੈਸ ਸਿੱਟ ਲਏ, ਸਾਡੇ ਤੇ ਗੋਲੀਆਂ ਚਲਾ ਲਈਆਂ, ਸਾਡੇ ਕਿਸਾਨ ਜ਼ਖਮੀ ਕਰ ਲਏ ਔਰ ਇੱਕ ਨੌਜਵਾਨ ਤੁਸੀਂ ਸ਼ਹੀਦ ਕਰ ਲਿਆ, ਤਾਂ ਫਿਰ ਕੋਈ ਗੱਲ ਨਹੀਂ। ਕਮਜ਼ੋਰ ਦੀ ਤਾਂ ਪਹੁੰਚ ਇਹੀ ਹੁੰਦੀ ਹੈ ਵੀ ਕੋਈ ਨਹੀਂ, ਜਦੋਂ ਮੇਰੇ ਘਰੇ ਆਏਗਾ ਫਿਰ ਉਦੋਂ ਪੁੱਛਾਂਗੇ। ਅੱਜ ਇਹਨਾਂ ਨੇ ਸਾਡੇ ਘਰਾਂ 'ਚ ਆਉਣਾ ਸੀ, ਸਾਡੇ ਪਿੰਡਾਂ 'ਚ ਆਉਣਾ ਸੀ ਵੋਟਾਂ ਲੈਣ ਦੇ ਲਈ। ਲੋਕਾਂ ਦਾ ਇਹ ਸੀਗਾ ਕਿ ਅਸੀਂ ਆਪਦੇ ਸਵਾਲ ਇੱਥੇ ਕਰਾਂਗੇ ਔਰ ਸ਼ਾਂਤਮਈ ਢੰਗ ਦੇ ਨਾਲ ਸਵਾਲ ਕਰਨ ਦੀ ਇੱਕ ਵਿਉਂਤਬੰਦੀ ਦੇ ਨਾਲ ਜਥੇਬੰਦੀਆਂ ਵੱਲੋਂ ਦਿੱਤੇ ਪ੍ਰੋਗਰਾਮ ਦੇ ਅਨੁਸਾਰ ਉਹ ਕਰਨ ਦਾ ਪ੍ਰੋਗਰਾਮ ਸੀ ਕਿ ਬੀਬੀ ਪ੍ਰਨੀਤ ਕੌਰ ਨੇ ਆਉਣਾ ਸੀ ਸੇਹਰਾ ਪਿੰਡ ਦੇ ਵਿੱਚ। ਉੱਥੇ ਉਹਨਾਂ ਨੇ ਤਿਆਰੀ ਕੀਤੀ ਕਿ ਸਵਾਲ ਪੁੱਛਾਂਗੇ। ਉਸ ਵਕਤ ਜਦੋਂ ਆਉਂਦੇ ਨੇ ਤੇ ਉਸ ਵਕਤ ਇਹਨਾਂ ਦੇ ਨਾਲ ਜੋ ਇਹਨਾਂ ਦੀ ਗੁੰਡਾਗਰਦੀ ਦੀ ਟੀਮ ਇੱਕ ਚੱਲ ਰਹੀ ਹੁੰਦੀ ਹੈ, ਉਹਨਾਂ ਦਾ ਉੱਥੇ ਮੌਕੇ ਤੇ ਗੁੰਡਾਗਰਦੀ ਦਾ ਖੁੱਲਾ ਨਾਚ ਦੇਖਿਆ ਗਿਆ। ਜੋ ਹੋਇਆ, ਅਗਰ ਉਹਨੂੰ ਧਿਆਨ ਨਾਲ ਦੇਖੀਏ, ਇਹ ਜਿਹੜਾ ਹਰਵਿੰਦਰ ਸਿੰਘ ਉੱਥੇ ਸਾਡੇ ਕਿਸਾਨਾਂ ਨਾਲ ਸਿੱਧਾ ਹੱਥੋਂ ਪਾਈ ਹੋ ਰਿਹਾ ਹੈ, ਗਾਲੋ ਗਲੋਚ ਕਰ ਰਿਹਾ ਹੈ, ਧੱਕੋ ਧੱਕੀ ਹੋ ਰਿਹਾ ਹੈ, ਉਹ ਹਰਿੰਦਰ ਸਿੰਘ ਹੈ ਕੌਣ? ਕੁਝ ਦਿਨ ਪਹਿਲਾਂ ਇਸੇ ਵੀਰ ਦਾ, ਹਰਵਿੰਦਰ ਸਿੰਘ ਹਰਪਾਲਪੁਰਾ ਦੇ ਇੱਕ ਬਿਆਨ ਆਉਂਦਾ ਹੈ, ਜਿਹਦੇ 'ਚ ਇਹ ਕਹਿੰਦਾ ਹੈ ਕਿ ਮੈਂ ਜਾਵਾਂਗਾ ਲੈ ਕੇ ਸਾਡੇ ਉਮੀਦਵਾਰ ਨੂੰ ਪਿੰਡਾਂ 'ਚ, ਵੇਖਾਂਗੇ ਕੌਣ ਸਵਾਲ ਪੁੱਛਦਾ ਹੈ। ਉਹ ਜਿਹੜਾ ਬਿਆਨ ਸੀ ਬਿਲਕੁਲ ਲੋਕਾਂ ਨੂੰ ਪ੍ਰਵੋਕ ਕਰਨ ਵਾਲਾ ਔਰ ਲੋਕਾਂ ਨੂੰ ਗੁੱਸਾ ਦਿਵਾਉਣ ਵਾਲਾ, ਕਿਉਂਕਿ ਸਵਾਲ ਕਿਉਂ ਗੁੱਸਾ ਇਹ ਚੀਜ਼ ਤੇ ਮੈਂ ਕਿਉਂ ਕਹਿ ਰਿਹਾ, ਗੁੱਸਾ ਇਸ ਕਰਕੇ ਆਉਂਦਾ ਹੈ ਕਿ ਤੁਸੀਂ ਵੋਟਾਂ ਸਾਥੋਂ ਲੈ ਲੀਆਂ, ਚੌਦਾਂ ਚ ਲੈ ਲੀਆਂ, ਉੱਨੀ ਚ ਫੇਰ ਲੈ ਲੀਆਂ, ਦੋ ਵਾਰੀ ਵੋਟਾਂ ਲੈਣੀਆਂ ਤੇ ਕਿਸਾਨਾਂ ਦਾ ਭਲਾ ਕਰਨ ਦੀ ਬਜਾਏ, ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰਨ ਦੀ ਬਜਾਏ ਤੁਸੀਂ ਇਹ ਕਹੋ ਕਿ ਅਸੀਂ ਤਾਂ ਤੁਹਾਨੂੰ ਹੁਣ ਉੱਥੇ ਆਉਣ ਨਹੀਂ ਦਿਆਂਗੇ, ਤੁਹਾਨੂੰ ਦਿੱਲੀ ਨਹੀਂ ਵੜਨ ਦਿਆਂਗੇ। ਪਿਛਲਾ ਹਿਸਾਬ ਕਿਤਾਬ ਫਿਰ ਪੁੱਛਣਾ ਤਾਂ ਬਣਦਾ ਹੈ। ਪਿਛਲਾ ਹਿਸਾਬ ਕਿਤਾਬ ਵੀ ਤੁਸੀਂ ਸੋਚ ਲਿਆ ਕਿ ਅਸੀਂ ਹਿਸਾਬ ਨਹੀਂ ਦੇਵਾਂਗੇ, ਅਸੀਂ ਨਹੀਂ ਦੱਸਾਂਗੇ, ਕਿਸੇ ਸਵਾਲ ਦਾ ਜਵਾਬ ਨਹੀਂ ਦੇਵਾਂਗੇ ਤੇ ਆਵਾਂਗੇ ਕੋਈ ਰੋਕ ਕੇ ਵਿਖਾਵੇ। ਇਹਦਾ ਮਤਲਬ ਤੁਸੀਂ ਸਿੱਧ ਕਰਤਾ ਕਿ ਸ਼ੁਭਕਰਨ ਜੇ ਮਰ ਗਿਆ ਤਾਂ ਮਰ ਗਿਆ ਸਹੀ, ਕਤਲ ਕਰਤਾ ਤਾਂ ਕਰਤਾ ਸਹੀ, ਕਰ ਲੋ ਜੋ ਕਰਨਾ ਹੈ। ਇਹਦਾ ਮਤਲਬ ਇਹ ਨਿਕਲਦਾ ਹੈ, ਅਗਰ ਤੁਸੀਂ ਇਹ ਸੋਚ ਕੇ ਚੱਲੇ ਹੋ, ਤੁਹਾਡੀ ਬਿਆਨਬਾਜ਼ੀ ਇਹ ਕਹਿੰਦੀ ਹੈ, ਤਾਂ ਫਿਰ ਸਪਸ਼ਟ ਹੈ ਕਿ ਇਹ ਇੱਕ BJP ਦੀ ਆਈਡੀਓਲੋਜੀ, BJP ਦੀ ਇੱਕ ਜਿਹੜੀ ਮਾਨਸਿਕਤਾ ਹੈ, ਉਹ ਇਹਨਾਂ ਸਾਰੀ ਕਹਾਣੀ ਘਟਨਾਕ੍ਰਮ ਦੇ ਵਿੱਚੋਂ ਨਜ਼ਰ ਆਉਂਦੀ ਹੈ। ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਾਂ ਦਿੱਲੀ 'ਚ ਲੜ ਰਹੇ ਸੀ, ਲਖੀਮਪੁਰ ਖੀਰੀ ਦੇ ਵਿੱਚ ਸਾਡੇ ਇਸੇ ਦਿੱਤੇ ਹੋਏ ਪ੍ਰੋਗਰਾਮਾਂ ਦੇ ਅਨੁਸਾਰ ਵਿਰੋਧ ਕਰਕੇ ਬਿਲਕੁਲ ਪੀਸਫੁਲੀ ਸਾਡੇ ਕਿਸਾਨ ਵਾਪਸ ਮੁੜੇ ਆ ਰਹੇ ਨੇ ਔਰ ਵਾਪਸ ਮੁੜੇ ਆਉਂਦੇ ਕਿਸਾਨਾਂ ਦੇ ਉੱਤੇ ਮਗਰੋਂ ਗੱਡੀਆਂ ਚੜਾ ਕੇ ਦਰੜ ਕੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਕਰ ਦਿੱਤੇ ਗਏ ਲਖੀਮਪੁਰ ਖੀਰੀ ਦੇ ਅੰਦਰ, ਜਿਨ੍ਹਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਲਗਾਤਾਰ ਦੁਹਾਈ ਪਿੱਟਦੇ ਰਹੇ ਕਿ ਅਜੇ ਮਿਸ਼ਰਾ ਟੈਨੀ ਦੇ ਉੱਤੇ ਮੁਕੱਦਮਾ ਦਰਜ ਕਰੋ। ਮੁਕੱਦਮੇ ਦੇ ਵਿੱਚ ਇੱਕ ਸੌ ਵੀਹ ਬੀ ਉਹਨੂੰ ਭਾਵੇਂ ਪਾ ਲਿਆ ਗਿਆ, ਲੇਕਿਨ ਬਾਅਦ ਦੇ ਵਿੱਚ ਅੱਜ ਤੱਕ ਸਰਕਾਰ ਨੇ ਆਪਦੀ ਟਰਮ ਪੂਰੀ ਕਰਨ ਤੱਕ ਆਪਣੀ ਜਿੱਦ ਨਹੀਂ ਛੱਡੀ, ਉਸ ਬੰਦੇ ਤੋਂ ਅਸਤੀਫਾ ਨਹੀਂ ਲਿਆ ਔਰ ਉਹਨੂੰ ਜੇਲ੍ਹ ਦਾ ਭੇਜਣਾ ਕਿਧਰੇ ਦੂਰ ਦੀ ਗੱਲ ਸੀ। ਉਦੋਂ ਵੀ ਅਗਲੀ ਗੱਲ, ਜਿਸ ਦਿਨ ਸ਼ੁਭਕਰਨ ਦੀ ਮੌਤ ਹੁੰਦੀ ਹੈ, ਸ਼ੁਭਕਰਨ ਵਾਪਸ ਆ ਰਿਹਾ ਹੈ, ਵਾਪਸ ਆਉਂਦੇ ਸ਼ੁਭਕਰਨ ਦੇ ਮਗਰਲੇ ਪਾਸੋਂ ਸਿਰ ਦੇ ਵਿੱਚ ਗੋਲੀ ਮਾਰ ਕੇ ਮਾਰਿਆ ਗਿਆ। ਇਹ ਵੀ ਸਿੱਧ ਕਰਦਾ ਹੈ ਕਿ BJP ਹਮਲਾਵਰ ਰੁਖ 'ਚ, BJP ਨਹੀਂ ਸੁਣਨਾ ਚਾਹੁੰਦੀ ਕਿਸੇ ਤੋਂ ਵਿਰੋਧ, ਨਹੀਂ ਸੁਣਨਾ ਚਾਹੁੰਦੀ ਕਿਸੇ ਤੋਂ ਸਵਾਲ, ਇਹ ਸਿੱਧ ਹੁੰਦਾ ਹੈ। ਉਸ ਤੋਂ ਵੀ ਅੱਗੇ ਵੱਧ ਕੇ BJP ਦੇ ਗੁੰਡਿਆਂ ਨੇ ਇੱਕੀ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਲਗਭਗ ਤੀਹ ਦੇ ਕਰੀਬ ਟਰੈਕਟਰ ਸਾਡੇ ਮੋਰਚੇ ਦੇ ਵਿੱਚ ਆ ਕੇ ਤੋੜੇ ਨੇ ਔਰ ਉੱਥੋਂ ਸਾਡਾ ਇੱਕ ਨੌਜਵਾਨ ਚੱਕੇ ਗਏ ਨੇ। ਇਹ ਵੀ ਸਾਰਾ ਕੁਝ BJP ਦੇ ਹੰਕਾਰ ਤੇ ਹੈਂਕੜਬਾਜ਼ੀ ਨੂੰ ਸਾਬਤ ਕਰਦਾ ਹੈ। ਇਸ ਤੋਂ ਵੀ ਗਾਹਾਂ ਹਰਿਆਣਾ ਦਾ ਮੁੱਖ ਮੰਤਰੀ ਇੱਕ ਬਿਆਨ ਦਿੰਦਾ ਹੈ ਉਹਨਾਂ ਹੀ ਦਿਨਾਂ 'ਚ ਲਖੀਮਪੁਰ ਖੀਰੀ ਦੇ ਕਾਂਡ ਦੇ ਸਮੇਂ ਤੇ, ਇਹ ਕਹਿੰਦਾ ਹੈ ਕਿ ਲੱਠ ਮਾਰੋ, ਭਗਾਓ ਯਹਾਂ ਜੋ ਬਾਰਡਰੋਂ 'ਤੇ ਬੈਠੇ ਕਿਸਾਨ हैं, इनको भगाओ यहां से। ਔਰ ਉਸ ਦੇ ਨਾਲ ਨਾਲ ਜਿਹੜੀ ਅਗਲੀ ਗੱਲ ਕਹਿ ਰਿਹਾ ਉਹ ਬੜੀ ਇੰਪੋਰਟੈਂਟ ਹੈ। ਕੀ ਕਹਿੰਦਾ? ਕਹਿੰਦਾ ਕੋਈ ਫਰਕ ਨਹੀਂ ਪੈਣਾ, ਜੇ ਮੁਕੱਦਮਾ ਦਰਜ ਹੋ ਜਾਏਗਾ, ਜੇਲ੍ਹ ਚਲੇ ਜਾਓਗੇ ਤਾਂ ਉੱਥੋਂ ਲੀਡਰ ਬਣ ਕੇ ਨਿਕਲੋਗੇ। ਇਹਦਾ ਮਤਲਬ ਸਪਸ਼ਟ ਹੋ ਗਿਆ ਕਿ ਇਹ ਲੀਡਰਾਂ ਦੀ ਸੋਚ, ਲੀਡਰਾਂ ਦੀ ਯੂਨੀਵਰਸਿਟੀ ਕਿੱਥੇ ਹੈ? ਜਿਹੜਾ ਲੀਡਰ ਪੈਦਾ ਕਰਨ ਦੀ ਯੂਨੀਵਰਸਿਟੀ ਕੋਈ ਕਾਲਜ, ਕੋਈ ਸਕੂਲ ਨਾ ਹੋ ਕੇ ਜੇਲ੍ਹ ਹੋਵੇ ਤੇ ਜਿਨ੍ਹਾਂ ਦੀ ਪੜ੍ਹਾਈ ਉੱਥੋਂ ਰਾਜਨੀਤੀ ਨੂੰ ਪੜ੍ਹਨਾ, ਅਰਥ ਸ਼ਾਸਤਰ ਨੂੰ ਪੜ੍ਹਨਾ ਨਾ ਹੋ ਕੇ ਜ਼ੁਲਮ ਦੇ ਆਧਾਰ ਦੇ ਉੱਤੇ ਜਿਨ੍ਹਾਂ ਦੀ ਨੀਂਹ ਟਿਕੀ ਹੋਵੇ, ਜੋ ਕ੍ਰਾਈਮ ਕਰਕੇ ਜੇਲ੍ਹਾਂ ਦੇ ਵਿੱਚ ਜਾ ਕੇ ਤੇ ਉੱਥੋਂ ਲੀਡਰ ਬਣ ਕੇ ਨਿਕਲਣ, ਇਹ ਉਹਨਾਂ ਦੀ ਸਮਝ ਉਸ ਬਿਆਨ ਤੋਂ ਸਪਸ਼ਟ ਹੁੰਦੀ ਹੈ ਕਿ ਇਹਨਾਂ ਦੀ ਸੋਚ ਕੀ ਹੈ ਤੇ ਇਹਨਾਂ ਦੀ ਸਮਝ ਕੀ ਹੈ। ਸੋ ਇਸ ਕਰਕੇ ਇਸ ਸਾਰੇ ਮਾਮਲੇ ਦੇ ਵਿੱਚ ਦੋਨੋਂ ਫੋਰਮਾਂ ਨੇ ਫੈਸਲਾ ਲਿਆ ਔਰ ਠੋਕ ਕੇ ਲਿਆ ਕਿ ਪਰਿਵਾਰ ਨੂੰ ਇਨਸਾਫ ਦਿਵਾਉਣਾ ਸਾਡਾ ਪ੍ਰਾਇਓਰਟੀ ਆ, ਪਹਿਲਾ ਧਰਮ ਹੈ, ਕਰਮ ਹੈ। ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਪਰਿਵਾਰ ਨੇ ਕੱਲ ਐਫ ਆਈ ਆਰ ਦਰਜ ਕਰਵਾਉਣ ਵਾਸਤੇ ਬਿਆਨ ਨੋਟ ਕਰਵਾਏ ਨੇ। ਜੋ ਜੋ ਆਦਮੀਆਂ ਦੇ ਨਾਂ ਉਸ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਲਏ ਨੇ, ਉਹਨਾਂ ਆਦਮੀਆਂ ਦੇ ਉੱਤੇ ਮੁਕੱਦਮਾ ਦਰਜ ਹੋਣਾ ਜ਼ਰੂਰੀ ਬਣਦਾ। ਅਗਰ ਮੁਕੱਦਮਾ ਦਰਜ ਨਹੀਂ ਹੁੰਦਾ ਤਾਂ Punjab ਦੇ ਲੋਕੋ, ਇਹ ਸਮਝੋ ਕਿ ਕੀ ਸੋਚ ਕੇ ਚੱਲ ਰਿਹਾ ਹੈ। ਪਰ ਮੁਕੱਦਮਾ ਦਰਜ ਕਿਹਨੇ ਕਰਨਾ ਹੈ? Punjab ਸਰਕਾਰ ਨੇ ਕਰਨਾ, Punjab ਦੀ ਪੁਲਿਸ ਨੇ ਕਰਨਾ ਹੈ। ਜੇ Punjab ਦੀ ਪੁਲਿਸ ਉਹਦੇ ਤੇ ਮੁਕੱਦਮਾ ਦਰਜ ਕਰਕੇ ਉਸ ਆਦਮੀਆਂ ਨੂੰ ਜੇਲ੍ਹ 'ਚ ਨਹੀਂ ਸਿੱਟਦੀ, ਜੇਲ੍ਹ 'ਚ ਬੰਦ ਨਹੀਂ ਕਰਦੀ, ਉਸ ਹਰਵਿੰਦਰ ਨੂੰ ਔਰ ਉਹਦੇ ਜਿਹੜੇ ਸਹਿਯੋਗੀ ਨੇ ਉਹਨਾਂ ਨੂੰ ਅਗਰ ਜੇਲ੍ਹ ਦੇ ਵਿੱਚ ਬੰਦ ਨਹੀਂ ਕਰਦੀ, ਤਾਂ ਸਪਸ਼ਟ ਹੈ ਕਿ ਸਾਡੀ Punjab ਦੀ ਸਰਕਾਰ ਤੇ Punjab ਦੀ ਪੁਲਿਸ ਵੀ ਉਹਨਾਂ ਦੇ ਹੀ ਛਤਰ ਛਾਇਆ ਹੇਠ ਚੱਲ ਰਹੀ ਹੈ ਔਰ ਸਾਰੇ ਇੱਕੋ ਥੈਲੇ ਦੇ ਚੱਟੇ ਵੱਟੇ ਨੇ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ। ਸੋ ਇਸ ਕਰਕੇ ਇਹਨਾਂ ਤੋਂ ਇਨਸਾਫ ਲੈਣਾ ਹੈ ਤਾਂ ਦੋਸਤੋ ਮੈਦਾਨ ਚ ਆਉਣਾ ਪਏਗਾ। ਸੋ ਇਸ ਲਈ ਮੰਗ ਹੈ, ਆਪਣੀ ਪਰਿਵਾਰ ਦੀ ਮੰਗ ਹੈ ਕਿ ਸਾਡੇ ਉਸ ਵੀਰ ਨੇ ਜਿਹਨੇ ਸ਼ਹਾਦਤ ਦਿੱਤੀ ਹੈ, ਸਾਡੇ ਵੀਰ ਸੁਰਿੰਦਰਪਾਲ ਸਿੰਘ ਨੇ, ਉਹਨੂੰ ਇਨਸਾਫ ਦਿਵਾਉਣਾ ਬਣਦਾ। ਭਰਾਵੋ, ਆਪਦੇ ਵਾਸਤੇ ਨਹੀਂ ਗਿਆ, ਉਹ ਆਪਣੀ ਕਿਸਾਨੀ ਦੇ ਮੁੱਦੇ ਲਈ ਲੜ ਰਿਹਾ ਸੀ, ਕਿਸਾਨੀ ਦੇ ਸਵਾਲ ਕਰ ਰਿਹਾ ਸੀ ਔਰ ਇਹਨਾਂ ਸਵਾਲਾਂ ਦੇ ਘੇਰੇ ਚੋਂ ਭੱਜ ਕੇ ਜਦੋਂ ਇਹ ਭੱਜਦੇ ਨੇ ਤਾਂ ਫਿਰ ਸਮਝ ਲਓ ਕਿ ਉੱਥੇ ਜਵਾਬ ਲੈਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਗੁੱਸਾ ਆਉਣਾ ਸੁਭਾਵਿਕ ਹੈ। ਉੱਥੇ ਜਾ ਕੇ ਫਿਰ ਕਾਲੇ ਝੰਡੇ ਤੇ ਮੁਰਦਾਬਾਦ ਦੇ ਨਾਅਰੇ ਲੱਗਣੇ ਸੁਭਾਵਿਕ ਹੁੰਦੇ ਨੇ, ਜਿਨ੍ਹਾਂ ਤੋਂ ਇਹਨਾਂ ਨੂੰ ਚਿੜ ਆਉਂਦੀ ਹੈ ਔਰ ਇਹ ਅਜਿਹੀਆਂ ਫਿਰ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਜਿਵੇਂ ਇੱਥੇ ਸੇਹਰਾ ਪਿੰਡ ਦੇ ਵਿੱਚ ਦਿੱਤਾ ਗਿਆ ਔਰ ਉਸ ਵੀਰ ਦੇ ਨਾਲ ਉਹ ਜਿਹੜਾ ਸਾਡਾ ਸੁਰਿੰਦਰਪਾਲ ਹੈ ਉਹਦੇ ਨਾਲ ਜਿਸ ਬਰਬਰਤਾ ਦੇ ਨਾਲ, ਇੱਕ ਨਹੀਂ ਸਾਰਿਆਂ ਨਾਲ ਹੀ ਇਹ ਕੁਝ ਹੋਇਆ, ਉੱਥੇ ਵੱਡੀ ਪੱਧਰ ਦੇ ਉੱਤੇ ਗੁੰਡਾਗਰਦੀ ਕੀਤੀ ਗਈ ਹੈ ਔਰ ਸਾਡਾ ਕਿਸਾਨ ਸ਼ਹੀਦ ਕਰ ਦਿੱਤਾ ਗਿਆ। ਉਹ ਇਨਸਾਫ ਲੈਣਾ। ਸੋ ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ ਕਿ ਬੀਬੀ ਪਰਨੀਤ ਕੌਰ ਨੂੰ ਸੋਚਣਾ ਚਾਹੀਦਾ ਸੀ ਕਿ ਜਿਸ ਵੇਲੇ ਇਸ ਹਰਵਿੰਦਰ ਦਾ ਬਿਆਨ ਆਇਆ ਕਿ ਮੈਂ ਲੈ ਕੇ ਜਾਊਂਗਾ ਪਿੰਡਾਂ ਦੇ ਵਿੱਚ, ਵੇਖਾਂਗੇ ਕੌਣ ਸਵਾਲ ਕਰਦਾ, ਤਾਂ ਬੀਬੀ ਪਰਨੀਤ ਕੌਰ ਨੂੰ ਸੋਚਣਾ ਚਾਹੀਦਾ ਸੀ। ਅਗਰ ਤੁਸੀਂ ਵੋਟਾਂ ਲੈਣੀਆਂ ਤਾਂ ਵੋਟਾਂ ਲੈਣ ਲਈ ਤੁਸੀਂ ਇਹ ਹੈਂਕੜਬਾਜੀ ਅਖਤਿਆਰ ਕਰੋਗੇ ਕਿ ਅਸੀਂ ਲੋਕਾਂ ਨੂੰ ਕੁੱਟਾਂਗੇ ਵੀ, ਲੋਕਾਂ ਦੀ ਗੱਲ ਮੰਨਾਂਗੇ ਵੀ ਨਹੀਂ, ਵੋਟਾਂ ਲਵਾਂਗੇ, ਵਾਅਦੇ ਪੂਰੇ ਵੀ ਨਹੀਂ ਕਰਾਂਗੇ, ਤੇ ਫਿਰ ਸਾਡੇ ਤੋਂ ਕੋਈ ਸਵਾਲ ਪੁੱਛੇ ਤਾਂ ਸਵਾਲਾਂ ਦੇ ਜਵਾਬ ਵੀ ਨਹੀਂ ਦੇਵਾਂਗੇ, ਤੇ ਫਿਰ ਅਜਿਹੇ ਗੁੰਡੇ ਪਾਲ ਕੇ ਉਹਨਾਂ ਦੇ ਨਾਲ ਇੱਕਮਿੱਕ ਹੋ ਕੇ ਸਾਡੇ ਕਿਸਾਨਾਂ ਦੇ ਕਤਲ ਕਰੋਗੇ, ਤਾਂ ਫਿਰ ਇਹ ਤੋਂ ਸਿੱਧ ਹੁੰਦਾ ਹੈ ਕਿ ਉਹ ਮੈਡਮ ਅਗਰ ਦਿਆਨਤਦਾਰੀ ਵਰਤਦੀ, ਸਪਸ਼ਟ ਕਰਦੀ, ਉੱਥੇ ਖੜ ਕੇ ਬਿਆਨ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੀ, ਫਿਰ ਤਾਂ ਸੀ ਇਮਾਨਦਾਰੀ, ਫਿਰ ਤਾਂ ਮੰਨਦੇ ਠੀਕ। ਜਦੋਂ ਸਵਾਲਾਂ ਤੋਂ ਸਾਡੀ ਪ੍ਰਨੀਤ ਕੌਰ ਉਸ ਇਲਾਕੇ ਦੀ ਉਮੀਦਵਾਰ ਭੱਜੀ ਹੈ, ਇਹਦਾ ਮਤਲਬ ਇਹ ਸਾਰੀ ਗਿਣੀ ਮਿਥੀ ਸਾਜ਼ਿਸ਼ ਸੀ। ਇਹ ਸਾਜ਼ਿਸ਼ ਦੇ ਤਹਿਤ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਸੋ ਅਸੀਂ ਕਹਾਂਗੇ ਇੱਕ ਸੌ ਵੀਹ ਬੀ ਦੇ ਵਿੱਚ ਉਸ ਪ੍ਰਨੀਤ ਕੌਰ ਨੂੰ ਵੀ ਸ਼ਾਮਲ ਕਰਨਾ ਬਣਦਾ ਹੈ ਔਰ ਸ਼ਾਮਲ ਕਰੇ ਸਰਕਾਰ। ਸੋ ਮੇਰੀ ਬੇਨਤੀ ਹੈ, Punjab ਦੇ ਲੋਕੋ, ਇਹਨਾਂ ਵੱਲ ਪਛਾਣੋ, ਇਹਨਾਂ ਦੀ ਪਰਖ ਕਰੋ, ਇਹ ਲੋਕ ਕੀ ਸੋਚ ਕੇ ਚੱਲ ਰਹੇ ਨੇ। ਇਹ ਉਹੀ ਮਾਨਸਿਕਤਾ ਹੈ ਜਿਹੜੀ ਲਖੀਮਪੁਰ ਦੇ ਵਿੱਚ ਹੋਈ, ਇਹ ਉਹੀ ਮਾਨਸਿਕਤਾ ਹੈ ਜਿਹੜੀ ਮਣੀਪੁਰ ਦੇ ਵਿੱਚ ਹੋਈ, ਇਹ ਉਹੀ ਮਾਨਸਿਕਤਾ ਹੈ ਜਿਹੜੀ ਸਾਡੇ ਸ਼ੁਭ ਕਰਮ ਨੂੰ ਸ਼ਹੀਦ ਕਰਦੀ ਹੈ ਤੇ ਇਹੀ ਉਹੀ ਮਾਨਸਿਕਤਾ ਦਾ ਇੱਥੇ ਵੀ ਨਜ਼ਾਰਾ ਦੇਖਿਆ ਗਿਆ ਸਿਹਰਾ ਪਿੰਡ ਦੇ ਵਿੱਚ। ਫਿਰ ਹੁਣ Punjab ਦੇ ਲੋਕਾਂ ਨੂੰ ਉੱਠ ਕੇ ਖੜੇ ਹੋਣਾ ਪਏ ਪਏਗਾ ਕਿ ਅਸੀਂ ਕੀ ਅਜਿਹੇ ਲੋਕਾਂ ਨੂੰ ਸਵੀਕਾਰ ਕਰਨਾ ਹੈ ਜਾਂ ਇਹਨਾਂ ਤੋਂ ਸਵਾਲ ਪੁੱਛਣੇ ਆ। ਇਸ ਗੱਲ ਲਈ ਆਪਾਂ ਨੂੰ ਤਕੜੇ ਹੋ ਕੇ ਇਹਨਾਂ ਦਾ ਸਾਹਮਣਾ ਕਰਨ ਲਈ ਮੈਦਾਨ ਦੇ ਵਿੱਚ ਅੱਜ ਇਨਸਾਫ ਲੈਣ ਦੇ ਲਈ ਆਉਣ ਦੀ ਲੋੜ ਹੈ। ਆਓ ਇਨਸਾਫ ਲਈਏ ਤਾਂ ਕਿ ਅੱਗੇ ਤੋਂ ਕਿਸੇ ਅਜਿਹੇ ਗੁੰਡੇ ਦੀ ਹਿੰਮਤ ਨਾ ਪਵੇ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਕਰਨ ਦੀ। ਆਪਾਂ ਦੇਖਿਆ Punjab 'ਚ ਦੂਸਰੀ ਵਾਰ ਇਹ ਕਾਂਡ ਹੋ ਗਿਆ। ਪਿੱਛੇ ਤਰਨ ਤਾਰਨ ਦੇ ਵਿੱਚ ਵੀ ਇਹਨਾਂ ਦੇ ਗੁੰਡਿਆਂ ਨੇ ਸਾਡੇ ਸਵਾਲ ਕਰਨ ਵਾਲੇ ਕਿਸਾਨਾਂ ਦੇ ਉੱਤੇ ਪਥਰਾਓ ਕੀਤਾ ਹੈ। ਸੋ ਇਸ ਕਰਕੇ ਇਹਨਾਂ ਦੀ ਇਸ ਗੁੰਡਾਗਰਦੀ ਨੂੰ ਇੱਥੇ ਹੀ ਰੋਕਣਾ, ਇੱਥੇ ਹੀ ਠੱਲਣਾ ਅਤੀ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।